ਸਕੂਲਾਂ ਦੇ ਵਿੱਚ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। ਦਰਅਸਲ ਕੱਲ ਸਕੂਲ ਲੱਗਣੇ ਸੀ ਇੱਕ ਜਨਵਰੀ ਤੋਂ, ਪਰ ਹੁਣ ਸੱਤ ਜਨਵਰੀ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਔਰ ਅੱਠ ਜਨਵਰੀ ਤੋਂ ਸਕੂਲ ਲੱਗਣਗੇ। ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੀ ਮਾਈਕਰੋ ਬਲੌਗਿੰਗ ਸਾਈਟ ਐਕਸ ਦੇ ਉੱਤੇ ਇਹ ਜਾਣਕਾਰੀ ਦਿੱਤੀ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜੀਆਂ ਛੁੱਟੀਆਂ ਨੇ ਵਧਾਉਣ ਦਾ ਕਾਰਨ ਇਹ ਹੈ ਕਿ ਠੰਡ ਹੈ, ਸ਼ੀਤ ਲਹਿਰ ਹੈ ਔਰ ਬੱਚਿਆਂ ਦੀ ਸੁਰੱਖਿਅਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਆ ਇਹ ਸਭ ਕੁਝ ਕੀਤਾ ਆ ਔਰ ਇਹ ਬਹੁਤ ਜ਼ਰੂਰੀ ਹੋ ਜਾਂਦਾ ਆ ਕਿ ਬੱਚੇ ਜਿਹੜੇ ਨੇ ਉਹ ਸੁਰੱਖਿਅਤ ਰਹਿਣ, ਕਿਉਂਕਿ ਸਭ ਨੂੰ ਸਭ ਨੂੰ ਪਤਾ ਹੈ ਕਿ ਇੰਨੀ ਠੰਡ ਦੇ ਵਿੱਚ, ਜਿਵੇਂ ਅੱਜ ਸ਼ੀਤ ਲਹਿਰ ਚੱਲਣ ਡਈ ਆ, ਦਾ ਟੈਂਪਰੇਚਰ ਲਗਾਤਾਰ ਡਾਊਨ ਹੋਣ ਡਿਆ ਆ ਔਰ ਬੱਚਿਆਂ ਨੂੰ ਸਕੂਲ ਦੇ ਵਿੱਚ ਰੱਖਣਾ ਵੀ ਇੱਕ ਚੈਲੰਜ ਹੋ ਜਾਂਦਾ ਆ। ਸੋ ਫਿਲਹਾਲ ਪੰਜਾਬ ਦੇ ਜਿਹੜਾ ਆ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਨੇ ਔਰ ਜਿਹੜਾ ਉਹਨਾਂ ਨੇ ਟਵੀਟ ਕੀਤਾ ਆ, ਮਾਫ ਕਰਨਾ, ਐਕਸ ਦੇ ਉੱਤੇ ਜੋ ਲਿਖਿਆ, ਉਹ ਕਹਿੰਦੇ ਆ ਕਿ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸੂਬੇ ਦੇ ਵਿੱਚ ਲਗਾਤਾਰ ਵੱਧ ਰਹੀ ਠੰਡ ਅਤੇ ਧੁੰਦ ਨੂੰ ਦੇਖਦਿਆਂ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਅਤੇ ਸਟਾਫ ਦੀ ਸਿਹਤ ਦੇ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦਿਆਂ ਸਰਕਾਰੀ, ਏਡਿਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲ, ਯਾਨੀ ਕਿ ਸਾਰੇ ਸਕੂਲ ਪੰਜਾਬ ਦੇ ਸੱਤ ਜਨਵਰੀ ਤੱਕ ਉੱਥੇ ਛੁੱਟੀਆਂ ਰਹਿਣਗੀਆਂ। ਹੁਣ ਅੱਠ ਜਨਵਰੀ ਤੋਂ ਸਕੂਲ ਜਿਹੜੇ ਨੇ ਉਹ ਆਮ ਵਾਂਗ ਖੁੱਲਣਗੇ। ਸੋ ਫਿਲਹਾਲ ਇਹ ਬਹੁਤ ਵੱਡੀ ਖਬਰ ਹੈ, ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਪੈ ਗਈਆਂ ਨੇ ਔਰ ਇਹ ਸੱਤ ਜਨਵਰੀ ਤੱਕ ਛੁੱਟੀਆਂ ਹੋਣਗੀਆਂ, ਯਾਨੀ ਕਿ ਸਕੂਲਾਂ ਦੇ ਵਿੱਚ ਹੁਣ ਜਿਹੜਾ ਕੱਲ ਤੋਂ ਲੱਗਣੇ ਸੀ ਸਕੂਲ ਉਹ ਅੱਠ ਜਨਵਰੀ ਨੂੰ ਲੱਗਣਗੇ। ਔਰ ਇਹ ਸਾਰੇ ਸਕੂਲ ਹੈ, ਚਾਹੇ ਕੋਈ ਏਡਿਡ ਸਕੂਲ ਹੈ, ਚਾਹੇ ਕੋਈ ਵੈਸੇ ਐਫੀਲੀਏਟਡ ਸਕੂਲ ਹੈ, ਸਰਕਾਰੀ ਹੈ, ਗੈਰ ਸਰਕਾਰੀ ਹੈ, ਉਹਨਾਂ ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਨੇ ਔਰ ਅਧਿਆਪਕਾਂ ਸਮੇਤ ਪੂਰੇ ਯਾਨੀ ਕਿ ਪੂਰੇ ਸਟਾਫ ਨੂੰ ਛੁੱਟੀਆਂ ਹੋਣਗੀਆਂ ਔਰ ਇਹ ਬੱਚਿਆਂ ਤੇ ਟੀਚਰਾਂ ਦੀ ਸੁਰੱਖਿਅਤਾ ਨੂੰ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਦੇ ਲਈ ਇਹ ਫੈਸਲਾ ਲਿਆ ਗਿਆ, ਕਿਉਂਕਿ ਇਸ ਵਾਰ ਜਿਹੜੀ ਡੈਪੂਟੇਸ਼ਨ ਹੈ ਜਾਂ ਜਿਹੜੀ ਹੋਈ ਹੈ, ਕਈ ਵਾਰ ਕੋਈ ਟੀਚਰ ਜਿਹੜਾ ਆ ਉਹ ਸੱਠ ਸੱਠ ਕਿਲੋਮੀਟਰ ਦੂਰੋਂ ਚੱਲ ਕੇ ਜਾ ਰਿਹਾ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਔਰ ਐਡੀ ਧੁੰਦ ਔਰ ਇੰਨੀ ਸ਼ੀਤ ਲਹਿਰ ਦੇ ਵਿੱਚ ਇਹ ਬਹੁਤ ਔਖਾ ਹੋ ਜਾਂਦਾ, ਬਹੁਤ ਵੱਡਾ ਚੈਲੰਜ ਹੋ ਜਾਂਦਾ ਆ। ਔਰ ਫਿਲਹਾਲ ਪੰਜਾਬ ਸਰਕਾਰ ਨੇ ਬਹੁਤ ਵੱਡਾ ਕਦਮ ਚੁੱਕਿਆ, ਠੰਡ ਤੇ ਸੰਘਣੀ ਧੁੰਦ ਦੇ ਕਾਰਨ ਇਹ ਫੈਸਲਾ ਲਿਆ ਆ। ਹੁਣ ਅੱਠ ਜਨਵਰੀ ਨੂੰ ਸਕੂਲ ਲੱਗਣਗੇ, ਸੱਤ ਜਨਵਰੀ ਤੱਕ ਛੁੱਟੀਆਂ ਪੈ ਗਈਆਂ ਨੇ ਔਰ ਇਹ ਇੱਕ ਹਫਤਾ, ਤਕਰੀਬਨ ਇੱਕ ਹਫਤਾ ਹੋਰ ਵਧਾ ਦਿੱਤੀਆਂ ਨੇ ਛੁੱਟੀਆਂ। ਸੋ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਸੀਐਮ ਪੰਜਾਬ ਨੇ ਔਰ ਜਿਹੜੇ ਹਰਜੋਤ ਬੈਂਸ ਸਿੱਖਿਆ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਫੈਸਲਾ ਲਿਆ ਗਿਆ ਆ। ਪੰਜਾਬ ਦੇ ਵਿੱਚ ਜਿਹੜਾ ਆ ਕੋਹਰਾ ਤੇ ਸੰਘਣੀ ਧੁੰਦ ਦੇ ਕਾਰਨ ਜਿਹੜਾ ਆ ਇਸ ਫੈਸਲੇ ਨੂੰ ਅਸੀਂ ਵਿਚਾਰਿਆ ਔਰ ਉਸ ਤੋਂ ਬਾਅਦ ਇੱਥੇ ਪਹੁੰਚੇ ਹਾਂ ਕਿ ਪੰਜਾਬ ਦੇ ਵਿੱਚ ਹੁਣ ਛੁੱਟੀਆਂ ਦਾ ਐਲਾਨ ਕਰ ਦਿੱਤਾ। ਅੱਠ ਜਨਵਰੀ ਤੋਂ ਸਕੂਲ ਲੱਗਣਗੇ, ਸੱਤ ਤਰੀਕ ਤੱਕ ਛੁੱਟੀਆਂ ਰਹਿਣਗੀਆਂ। ਕੱਲ ਨਹੀਂ ਤਾਂ ਸਕੂਲ ਲੱਗਣੇ ਸੀਗੇ, ਪਰ ਅੱਜ ਦੇਖਿਆ ਜਾਵੇ ਤਾਂ ਇੱਕ ਜਿਹੜੀ ਹਵਾ ਆ ਬਹੁਤ ਠੰਡੀ ਹਵਾ ਵਗ ਰਹੀ ਹੈ, ਜਿਸ ਕਰਕੇ ਬੱਚਿਆਂ ਦਾ ਜਿਹੜਾ ਆ ਧਿਆਨ ਬਹੁਤ ਰੱਖਣਾ ਜ਼ਰੂਰੀ ਹੈ ਔਰ ਘਰ ਦੇ ਵਿੱਚ ਬੱਚੇ ਸੇਫ ਨੇ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਡਾਊਨ ਜਾਂਦਾ ਆ ਔਰ ਕਈ ਵਾਰੀ ਸਕੂਲ ਦੇ ਵਿੱਚ ਬੱਚੇ ਲਾਪਰਵਾਹ ਹੋ ਜਾਂਦੇ ਨੇ ਰਿਸੈਸ ਟਾਈਮ ਜਾਂ ਖੇਡਣ ਦੇ ਟਾਈਮ, ਔਰ ਇਸ ਕਰਕੇ ਸ਼ਾਇਦ ਪੰਜਾਬ ਸਰਕਾਰ ਨੇ ਇਹ ਵੱਡਾ ਫੈਸਲਾ ਲਿਆ ਆ। ਅਧਿਆਪਕਾਂ ਨੂੰ ਵੀ ਛੁੱਟੀਆਂ ਹੋਣਗੀਆਂ, ਸਮੂਹ ਸਟਾਫ ਨੂੰ ਛੁੱਟੀਆਂ ਹੋਣਗੀਆਂ ਔਰ ਅੱਠ ਜਨਵਰੀ ਨੂੰ ਸਕੂਲ ਲੱਗੇਗਾ ਔਰ ਸਾਰੇ ਸਕੂਲ, ਚਾਹੇ ਉਹ ਏਡਡ ਹੋਣ, ਚਾਹੇ ਉਹ ਵੈਸੇ ਐਫੀਲੀਏਟਡ ਹੋਣ, ਸਰਕਾਰੀ, ਗੈਰ ਸਰਕਾਰੀ, ਸਰਕਾਰ, ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ ਆ। ਸੋ